ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਰਚਨਾ ਸ਼ਾਮਲ ਕਰਦੇ ਹਾਂ ਅਮਰਜੀਤ ਸਿੰਘ ਦੁਆਰਾ ਲਿਖੀ ਹੋਈ। ਸੋ ਅੱਜ ਦੀ ਇਸ ਰਚਨਾ ਵਿੱਚ ਉਹਨਾਂ ਨੇ ਧੀਆਂ ਦੀ ਗੱਲ ਕੀਤੀ ਹੈ, ਉਹਨਾਂ ਧੀਆਂ ਦੀ ਜਿਹੜੀਆਂ ਕਿ ਆਪਣੀ ਮਿਹਨਤ ਕਰਕੇ ਬਹੁਤ ਉੱਚੀ ਪਦਵੀ ਪ੍ਰਾਪਤ ਕਰ ਲੈਂਦੀਆਂ ਨੇ। ਅਕਸਰ ਕਾਫੀ ਸਮੇਂ ਤੋਂ ਸਾਡੇ ਮਨਾਂ ਦੇ ਅੰਦਰ ਇਹ ਕੁੱਟ-ਕੁੱਟ ਕੇ ਭਰਿਆ ਹੋਇਆ ਕਿ ਧੀ ਹੋਈ ਤਾਂ ਬਹੁਤ ਮਾੜਾ ਹੋਇਆ, ਪਰ ਜੇਕਰ ਅੱਜ ਦੇ ਸਮੇਂ ਮੁਤਾਬਕ ਦੇਖੀਏ ਤਾਂ ਧੀਆਂ ਤੇ ਪੁੱਤਰਾਂ ਦੇ ਵਿੱਚ ਕੋਈ ਫਰਕ ਨਹੀਂ। ਸੋ ਇਸੇ ਸੰਦੇਸ਼ ਨੂੰ ਸਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਅਮਰਜੀਤ ਸਿੰਘ ਨੇ। ਆਓ ਦੇਖਦੇ ਹਾਂ ਕਿ ਕੀ ਲਿਖਦੇ ਨੇ। ਕਹਿੰਦੇ, ਧੀਆਂ ਪੁੱਤਾਂ ਵਿੱਚ ਕੋਈ ਨਹੀਂ ਫਰਕ ਹੁੰਦਾ, ਧੀਆਂ ਪੁੱਤਾਂ ਵਿੱਚ ਕੋਈ ਨਹੀਂ ਫਰਕ ਹੁੰਦਾ, ਸਾਬਤ ਕਰਕੇ ਅੱਜ ਵਿਖਾਉਣ ਧੀਆਂ। SSP DC ਧੀਆਂ ਜੱਜ ਲੱਗੀਆਂ, ਪ੍ਰਧਾਨ ਮੰਤਰੀ ਰਾਸ਼ਟਰਪਤੀ ਬਣ ਕੇ ਦੇਸ਼ ਚਲਾਉਣ ਧੀਆਂ। ਪੁੱਤਰ ਮਾਵਾਂ ਦੇ ਨਸ਼ਿਆਂ ਦੇ ਜੋ ਹੋਏ ਆਦੀ, ਬਣ ਕੇ ਡਾਕਟਰ ਅੱਜ ਉਹਨਾਂ ਨੂੰ ਬਚਾਉਣ ਧੀਆਂ। ਸਕੂਟਰ ਮੋਟਰਸਾਈਕਲ ਕਾਰਾਂ ਦੀ ਗੱਲ ਛੱਡੋ, ਅੱਜ ਤੇ ਹਵਾਈ ਜਹਾਜ਼ ਵੀ ਉਡਾਉਣ ਧੀਆਂ। ਸੋ ਅੱਗੇ ਲਿਖਦੇ ਨੇ, ਕਹਿੰਦੇ ਜਿਨ੍ਹਾਂ ਮਾਪਿਆਂ ਦੇ ਘਰ ਨਹੀਂ ਪੁੱਤ ਕੋਈ, ਜਿਨ੍ਹਾਂ ਮਾਪਿਆਂ ਦੇ ਘਰ ਨਹੀਂ ਪੁੱਤ ਕੋਈ, ਟਰੈਕਟਰ ਖੇਤਾਂ ਦੇ ਵਿੱਚ ਆਪ ਚਲਾਉਣ ਧੀਆਂ। ਬਹੁਤੇ ਪੁੱਤਰ ਮਾਪਿਆਂ ਨੂੰ ਜਦ ਪੁੱਛਦੇ ਨਹੀਂ, ਉਦੋਂ ਮਾਂ-ਬਾਪ ਦੇ ਦੁੱਖ ਵੰਡਾਉਣ ਧੀਆਂ। BSF ਸੈਨਾ ਵਿੱਚ ਹੋ ਭਰਤੀ, ਜਿੰਦ ਜਾਨ ਵੀ ਦੇਸ਼ ਲੇਖੇ ਲਾਉਣ ਧੀਆਂ। ਜੀਜੇ ਆਣੀਆਂ ਧੀਆਂ ਦਾ ਸਤਿਕਾਰ ਕਰੀਏ, ਗੁਰਬਾਣੀ ਵਿੱਚ ਜੱਗ ਜਾਣਨੀ ਅਖਵਾਉਣ ਧੀਆਂ, ਗੁਰਬਾਣੀ ਵਿੱਚ ਜੱਗ ਜਾਣਨੀ ਅਖਵਾਉਣ ਧੀਆਂ। ਜੀ ਹਾਂ ਦੋਸਤੋ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਧੀਆਂ ਬਹੁਤ ਮਾਣ ਸਤਿਕਾਰ ਪ੍ਰਾਪਤ ਕਰਦੀਆਂ ਨੇ। ਸੋ ਅਮਰਜੀਤ ਸਿੰਘ ਨੇ ਸਾਨੂੰ ਇਹੀ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਕਦੇ ਵੀ ਧੀਆਂ ਤੇ ਪੁੱਤਰਾਂ ਵਿਚਕਾਰ ਫਰਕ ਨਹੀਂ ਰੱਖਣਾ ਚਾਹੀਦਾ। ਹੋ ਸਕਦਾ ਕਿ ਇੱਕ ਤੋਂ ਵੱਧ ਧੀਆਂ ਹੋਣ ਕਰਕੇ ਸਾਨੂੰ ਕਿਸੇ ਟਾਈਮ ਭਾਰ ਲੱਗੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਕੁਝ ਇਹੀ ਧੀਆਂ ਕਰ ਸਕਦੀਆਂ ਨੇ ਤੇ ਅਜੋਕੇ ਸਮੇਂ ਦੇ ਵਿੱਚ ਕਰ ਵੀ ਰਹੀਆਂ ਨੇ, ਆਪਾਂ ਸਾਰੇ ਦੇਖ ਹੀ ਰਹੇ ਹਾਂ। ਇਸ ਕਰਕੇ ਆਓ ਧੀਆਂ ਦਾ ਸਤਿਕਾਰ ਕਰੀਏ ਤੇ ਉਹਨਾਂ ਨੂੰ ਕਦੇ ਵੀ ਪੁੱਤਰਾਂ ਨਾਲੋਂ ਘੱਟ ਨਾ ਸਮਝੀਏ। ਸਾਡੇ ਇਸ ਪੇਜ ਦੇ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਸੇ ਵੀ ਤਰ੍ਹਾਂ ਦੇ ਗੀਤ ਸੰਗੀਤ ਦੇ ਕੰਮ ਪ੍ਰਤੀ ਸਾਡੇ ਸੁਰ ਸਿਮਰਨ ਰਿਕਾਰਡਿੰਗ ਸਟੂਡੀਓ ਮਾਨਸਾ ਦੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਜਲਦੀ ਮਿਲਦੇ ਹਾਂ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।